ਹਾਂਜੀ ਖਾਲਸਾ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿ ਖਾਲਸਾ
ਓ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੋ ਕਿ ਰਾਮਗੜ੍ਹ ਸਰਦਾਰਾਂ ਬਾਬਾ ਤੋਤਾ ਜੀ ਮੰਦਿਰ ਵਿਖੇ ਹਰ ਸਾਲ ਦੀ ਤਰ੍ਹਾਂ ਸਮਾਗਮ ਕਰਵਾਇਆ ਜਾ ਰਿਹਾ, ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਇਹ ਜਨਾਬ ਠਾਠ ਬਾਬਾ ਤੋਤਾਪੁਰੀ ਵਿਖੇ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਤੋਤਾਪੁਰੀ ਜੀ ਮਹਾਰਾਜ, ਉਹਨਾਂ ਦੇ ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਹਰ ਇੱਕ ਸਾਲ ਮੱਘਰ ਦੇ ਮਹੀਨੇ ਕਰਵਾਇਆ ਜਾਂਦਾ ਹੈ, ਜੋ ਕਿ ਉਹਨਾਂ ਦੇ ਅਨੰਨ ਸੇਵਕ ਗੱਦੀ ਨਸ਼ੀਨ ਬ੍ਰਹਮਲੀਨ ਬਾਬਾ ਗੱਜਣਪੁਰੀ ਜੀ ਮਹਾਰਾਜ ਹਰੇਕ ਸਾਲ ਕਰਵਾਉਂਦੇ ਸਨ। ਉਸੇ ਹਿਸਾਬ ਦੇ ਨਾਲ ਸਾਰੀਆਂ ਸੰਗਤਾਂ ਰਲ ਮਿਲ ਕੇ ਅਤੇ ਨਗਰ ਨਿਵਾਸੀ, ਇਲਾਕਾ ਨਿਵਾਸੀ, ਗ੍ਰਾਮ ਪੰਚਾਇਤ ਪਿੰਡ ਦੀ ਸਾਰੀ ਰਲ ਮਿਲ ਕੇ ਇਹ ਸਾਲਾਨਾ ਜੋੜ ਹੁਣ ਵੀ ਉਸੇ ਤਰ੍ਹਾਂ ਮਨਾ ਰਹੀ ਹੈ। ਕੱਲ੍ਹ ਨੂੰ ਇਸ ਸਥਾਨ 'ਤੇ, ਜੋ ਕਿ ਠਾਠ ਬਾਬਾ ਤੋਤਾਪੁਰੀ ਪਿੰਡ ਰਾਮਗੜ੍ਹ ਸਰਦਾਰਾਂ ਵਿਖੇ ਬਣੀ ਹੋਈ ਹੈ, ਇਸ ਦੇ ਵਿੱਚ ਕੱਲ੍ਹ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਸਦਕਾ ਧੁਰ ਕੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਦਸ ਵਜੇ ਆਰੰਭ ਹੋਣਗੇ, ਜਿਨ੍ਹਾਂ ਦੇ ਕਿ ਭੋਗ ਸੋਲਾਂ ਤਰੀਕ ਨੂੰ ਪਾਏ ਜਾਣਗੇ। ਉਸ ਤੋਂ ਉਪਰੰਤ ਗੁਰੂ ਕਾ ਭੰਡਾਰਾ ਅਤੁੱਟ ਵਰਤੇਗਾ, ਜਿਸ ਦੇ ਵਿੱਚ ਦੇਸਾਂ ਪ੍ਰਦੇਸਾਂ ਵਿੱਚੋਂ ਸੰਗਤਾਂ ਆ ਕੇ ਮਹਾਰਾਜ ਜੀਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੀਆਂ ਹਨ, ਉਹਨਾਂ ਦੇ
ਹਾਂਜੀ।
ਉਹਨਾਂ ਨੂੰ ਆ ਕੇ ਨਤਮਸਤਕ ਹੁੰਦੀਆਂ ਹਨ ਅਤੇ ਦੂਰੋਂ ਨੇੜਿਓਂ ਇਸੇ ਤਰ੍ਹਾਂ ਸੰਗਤਾਂ ਹਰ ਇੱਕ ਸਾਲ ਆਉਂਦੀਆਂ ਹਨ ਅਤੇ ਆਉਂਦੀਆਂ ਰਹਿਣਗੀਆਂ। ਉਹਨਾਂ ਦੀਆਂ ਮਹਾਂਪੁਰਖਾਂ ਦੀਆਂ ਜੋ ਕਮਾਈਆਂ ਹਨ, ਉਹਨਾਂ ਨੂੰ ਯਾਦ ਕਰਦੀਆਂ ਹਨ। ਇਹ ਭੰਡਾਰਾ ਮੱਘਰ ਦੇ ਮਹੀਨੇ ਹੁੰਦਾ ਹੈ, ਜੋ ਕਿ ਇਹਨਾਂ ਦਾ ਜਨਮ ਸਥਾਨ ਪਿੰਡ ਜੋਗੀ ਮਾਜਰੇ ਹੈ, ਉੱਥੇ ਵੀ ਕਰਵਾਇਆ ਜਾਂਦਾ ਹੈ। ਪਰ ਮੱਘਰ ਦੇ ਮਹੀਨੇ ਮਹਾਂਪੁਰਸ਼ ਜੋ ਬ੍ਰਹਮਲੀਨ ਸਨ, ਉਹ ਵੀ ਮੱਘਰ ਦੇ ਮਹੀਨੇ ਕਰਵਾਉਂਦੇ ਸਨ। ਉਸੇ ਤਰ੍ਹਾਂ ਹੀ ਇਹ ਪਿੰਡ ਦੇ ਸਾਰੇ ਨਗਰ ਨਿਵਾਸੀਆਂ ਨੇ ਆਲੇ ਦੁਆਲੇ ਦੀਆਂ ਸੰਗਤਾਂ ਨਾਲ ਰਲ ਮਿਲ ਕੇ ਉਸੇ ਤਰ੍ਹਾਂ ਹੀ ਇਹ ਭੰਡਾਰਾ ਹੁਣ ਵੀ ਉਸੇ ਤਰ੍ਹਾਂ ਬਰਕਰਾਰ ਮਨਾਇਆ ਜਾਂਦਾ ਹੈ। ਅਤੇ ਕੱਲ੍ਹ ਨੂੰ ਦਸ ਵਜੇ ਪਾਠ ਆਰੰਭ ਹੋਣਗੇ, ਧੁਰ ਕੀ ਬਾਣੀ ਦੇ ਅਖੰਡ ਪਾਠ ਸਾਹਿਬ ਸ੍ਰੀ ਆਰੰਭ ਹੋਣਗੇ ਅਤੇ ਸੋਲਾਂ ਤਰੀਕ ਨੂੰ ਧੁਰ ਕੀ ਬਾਣੀ ਦੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਉਪਰੰਤ ਗੁਰੂ ਕਾ ਭੰਡਾਰਾ ਅਤੁੱਟ ਵਰਤੇਗਾ। ਸੋ ਸੰਗਤਾਂ ਨੂੰ ਦੂਰ ਨੇੜੇ।
ਅੱਛਾ ਬਾਬਾ ਜੀ, ਇਹ ਇਸ ਦੇ ਨਾਲ ਮੈਂ ਇੱਕ ਸਵਾਲ ਹੋਰ ਕਰਨਾ ਚਾਹੂੰਗਾ। ਅੱਛਾ ਜੀ, ਢਾ ਢਾਡੀ ਰਾਗੀ ਦਾ ਵੀ ਪ੍ਰਬੰਧ ਕੀਤਾ ਜਾਂਦਾ ਜੀ, ਗੁਣਗਾਨ ਗਾਇਆ ਜਾਂਦਾ ਬਾਣੀ ਜੀ?
ਹਾਂਜੀ ਹਾਂਜੀ, ਆਉਂਦੀਆਂ ਨੇ, ਬਹੁਤ ਆਉਂਦੀਆਂ ਨੇ, ਪਰ ਉਹਨਾਂ ਨੂੰ ਇਹ ਥੱਲੇ ਹੈਗਾ ਜੀ, ਜੋ ਕਿ ਉਹਨਾਂ ਦੇ ਮਹਾਂਪੁਰਸ਼ਾਂ ਦੀ ਸਥਾਨ ਬਣੇ ਹੋਏ ਹਨ। ਉਹਦੇ ਅੱਗੇ ਆ ਕੇ ਉਹ ਆਪਣੀਆਂ ਜੋ ਵੀ ਹੈ ਉਹਨਾਂ ਨੂੰ ਉਹਨਾਂ ਦਾ ਕੀਰਤਨ ਕਰਦੇ ਹਨ।
ਜੀ।
ਹਾਂਜੀ, ਦਰਬਾਰ ਸਾਹਿਬ ਦੇ ਵਿੱਚ ਸਮਾਪਤੀ ਹੋ ਜਾਂਦੀ ਹੈ ਤਕਰੀਬਨ ਦਸ ਗਿਆਰਾਂ ਕੁ ਵਜੇ ਅਤੇ ਉਹ ਨੀਚੇ ਪੰਡਾਲ ਲੱਗਿਆ ਹੁੰਦਾ, ਉੱਥੇ ਆਪਣਾ ਜੋ ਵੀ ਉਹਨਾਂ ਦੇ ਗੁਣਗਾਨ ਕਰਦੀਆਂ ਹਨ।
ਜੀ। ਜੀ, ਧੰਨਵਾਦ।
ਇਹਦੇ ਤੇ ਕੁੜੀ ਪਾ ਆਰਾਮ ਨਾਲ ਹਨਾ, ਉਹਦੇ ਲਈ ਭੁੱਖ।